ਸਾਰਗ ਮਹੱਲਾ ਪੰਜਵਾ। ਸਾਚੇ ਸਤਿਗੁਰੂ ਦਾਤਾਰਾ।
ਸਾਚੇ ਸਤਿਗੁਰੂ, ਇੱਥੇ ਵਿਸਰਾਮ, ਦਾਤਾਰਾ।
ਦਰਸ਼ਨ ਦੇਖ ਸਗਲ ਦੁਖ ਨਾਸਹਿ, ਚਰਨ ਕਮਲ ਬਲਹਾਰਾ। ਰਹਾਉ। ਸਤ ਪਰਮੇਸ਼ਰ ਸਤ ਸਾਧ ਜਨ, ਨਿਹਚਲ ਹਰ ਕਾ ਨਾਉ। ਭਗਤ ਭਾਵਨੀ ਪਾਰ ਬ੍ਰਹਮ ਕੀ, ਅਬਿਨਾਸੀ ਗੁਣ ਗਾਉ। ਅਗਮ ਅਗੋਚਰ ਮੇਤ ਨਹੀਂ ਪਾਈਐ, ਸਗਲ ਘਟਾ ਆਧਾਰ। ਨਾਨਕ ਵਾਹ ਵਾਹ ਕਹੋ ਤਾ ਕਉ,
ਨਾਨਕ ਵਾਹ ਵਾਹ ਕਹੋ ਤਾ ਕਉ।
ਜਾ ਕਾ ਅੰਤ ਨਾ ਪਾਰ।
ਸਾਰਗ ਮਹੱਲਾ ਪੰਜਵਾ। ਗੁਰ ਕੇ ਚਰਨ ਬਸੇ ਮਨ ਮੇਰੈ, ਪੂਰ ਰਹਿਓ ਠਾਕੁਰ ਸਭ ਥਾਈ, ਨਿਕਟ ਬਸੈ ਸਭ ਨੇਰੈ। ਰਹਾਉ। ਬੰਧਨ ਤੋਰ RAM ਲਿਵ ਲਾਈ, ਸੰਤ ਸੰਗ ਬਨ ਆਈ। ਜਨਮ ਪਦਾਰਥ ਭਇਓ ਪੁਨੀਤਾ, ਇੱਛਾ ਸਗਲ ਪੁਜਾਈ। ਜਾ ਕਉ ਕਿਰਪਾ ਕਰੋ ਪ੍ਰਭ ਮੇਰੇ, ਸੋ ਹਰ ਕਾ ਜਸ ਗਾਵੈ। ਆਠ ਪਹਿਰ ਗੋਬਿੰਦ ਗੋਬਿੰਦ ਗੁਣ ਗਾਵੈ, ਜਨ ਨਾਨਕ ਸਾਧ ਬਲ ਜਾਵੈ।
ਸਾਰਗ ਮਹੱਲਾ ਪੰਜਵਾ। ਜੀਵਨ ਤਉ ਗਣੀਐ ਹਰ ਪੇਖਾ।
ਜੀਵਨ ਤਉ ਗਨੀਐ, ਤਉ ਗਨੀਐ ਇਕੱਠਾ ਨਹੀਂ ਕਹਿ ਦੇਣਾ, ਜੀਵਨ ਤਉ ਗਨੀਐ, ਇੱਥੇ ਵਿਸਰਾਮ। ਹਰ ਭੀਖਾ।
ਕਰੋ ਕਿਰਪਾ ਪ੍ਰੀਤਮ ਮਨ ਮੋਹਨ, ਫੇਰ ਫੋਰ ਭਰਮ ਕੀ ਰੇਖਾ।
ਮਨਮੋਹਨ ਇਕੱਠਾ ਨਹੀਂ ਕਹਿਣਾ, ਮਨ ਮੋਹਨ ਵਿੱਚ ਡੈਸ਼ ਦੇ ਕੇ ਬੋਲਣਾ ਹੈ।
ਰੇਖਾ।
ਕਰੋ ਕਿਰਪਾ ਪ੍ਰੀਤਮ ਮਨ ਮੋਹਨ, ਫੋਰ ਭਰਮ ਕੀ ਰੇਖਾ।
ਰੇਖਾ। ਰਹਾਉ। ਕਹਿਤ ਸੁਣਤ ਕਿਛ ਸ਼ਾਂਤ ਨ ਉਪਜਤ।
ਸ਼ਾਂਤ ਨਾ ਉਪਜਤ, ਸ਼ਾਂਤ ਸ਼ਸ਼ਾ ਨਹੀਂ ਹੈ ਇੱਥੇ।
ਸ਼ਾਂਤ। ਕਹਿਤ ਸੁਣਤ ਕਿਛ ਸ਼ਾਂਤ ਨ ਉਪਜਤ, ਬਿਨ ਵਿਸਾਸ ਕਿਆ ਸੇਖਾਂ। ਪ੍ਰਭੂ ਤਿਆਗ ਆਨ ਜੋ ਚਾਹਤ, ਤਾ ਕੈ ਮੁਖ ਲਾਗੈ ਕਾਲੇਖਾ।
ਹਾਂ, ਕਾ ਲੇਖਾ ਪਾਠ ਇਕੱਠਾ ਹੀ ਬੋਲਣਾ, ਕਾ ਲੇਖਾ ਵੱਖਰਾ ਨਹੀਂ ਕਹਿਣਾ। ਪ੍ਰਭੂ ਤਿਆਗ ਆਨ ਜੋ ਚਾਹਤ, ਇੱਥੇ ਵਿਸਰਾਮ। ਤਾ ਕੈ ਮੁਖ ਲਾਗੈ ਕਾਲੇਖਾ, ਥੋੜਾ ਜਿਹਾ ਕੱਸ ਕੇ ਬੋਲਣਾ, ਕਾਲੇਖਾ ਕਾਲਖ ਦਾ ਵਾਚਕ ਹੈ।
ਜਾ ਜਾ ਕੈ ਰਾਸ ਸਰਬ ਸੁਖ ਸੁਆਮੀ, ਆਨ ਨਾ ਮਾਨਤ ਭੇਖਾ। ਨਾਨਕ ਦਰਸ ਮਗਨ ਮਨ ਮੋਹਿਓ,
ਨਾਨਕ ਦਰਸ ਮਗਨ ਮਨ ਮੋਹਿਓ।
ਪੂਰਨ ਅਰਥ ਬਸੇਖਾ।
ਸਰਗ ਮਹੱਲਾ ਪੰਜਵਾ। ਸਿਮਰਨ RAM ਕੋ ਇਕ ਨਾਮ।
ਸਿਮਰਨ RAM ਕੋ, ਇੱਥੇ ਵਿਸਰਾਮ, ਇੱਕ ਨਾਮ।
ਕਲ ਮਲ ਦਗਦ ਹੋਏ ਖਿਨ ਅੰਤਰ, ਕੋਟ ਦਾਨ ਇਸਨਾਨ। ਰਹਾਉ। ਆਨ ਜੰਜਾਰ ਬ੍ਰਿਥਾ ਸ਼ਰਮ ਘਾਲਤ, ਬਿਨ ਹਰ ਫੋਕਟ ਗਿਆਨ। ਜਨਮ ਮਰਨ ਸੰਕਟ ਤੇ ਛੂਟੈ, ਜਗਦੀਸ਼ ਭਜਨ ਸੁਖ ਧਿਆਨ। ਤੇਰੀ ਸਰਨ ਪੂਰਨ ਸੁਖ ਸਾਗਰ, ਕਰ ਕਿਰਪਾ ਦੇਵਹੁ ਦਾਨ। ਸਿਮਰ ਸਿਮਰ ਨਾਨਕ ਪ੍ਰਭ ਜੀਵੈ, ਬਿਨ ਸੁਜਾਏ ਅਭਿਮਾਨ।
ਸਾਰਗ ਮਹੱਲਾ ਪੰਜਵਾ। ਧੂਰਤ ਸੋਈ ਜੇ ਧੁਰ ਕਉ ਲਾਗੈ, ਸੋਈ ਧੁਰੰਤਰ ਸੋਈ ਬਸੁੰਦਰ।
ਹਾਂ, ਸੋਈ ਧੁਰੰਦਰ ਸੋਈ ਬਸੁੰਦਰ।
ਹਰ ਏਕ ਪ੍ਰੇਮ ਰਸ ਪਾਗੈ। ਰਹਾਉ। ਬਲਬੰਚ ਕਰੈ ਨਾ ਜਾਣੈ ਲਾਭੈ।
ਬਲਬੰਚ ਨਹੀਂ ਇਕੱਠਾ ਪਾਠ ਕਰਨਾ, ਵੱਖਰਾ ਪਾਠ ਕਰਨਾ। ਬਾਲ ਬੰਚ ਕਰੈ, ਵਲ ਛਲ, ਬਾਲ ਬੰਚ ਕਰੈ ਨਾ ਜਾਣੈ ਲਾਭੈ, ਇੱਥੇ ਵਿਸਰਾਮ। ਸੋ ਧੂਰਤ ਨਹੀਂ ਮੂੜਾ, ਇਹ ਨਹੀਂ ਪਦ ਤੇ ਠਮਕ ਲਾਉਣੀ ਹੈ, ਇਸ ਤਰ੍ਹਾਂ ਨਹੀਂ ਕਹਿਣਾ ਸੋ ਧੂਰਤ ਨਹੀਂ ਮੂੜਾ, ਇਹ ਯਾਨੀ ਨਹੀਂ ਪਦ ਦੇ ਨਾਲ ਹੀ ਅਰਥ ਦਾ ਅਨਰਥ ਹੋ ਜਾਣਾ, ਇਸ ਕਰਕੇ ਸੋ ਧੂਰਤ ਨਹੀਂ, ਸੋ ਧੂਰਤ ਨਹੀਂ ਮੂੜਾ।
ਬਲ ਬੰਚ ਕਰੈ ਨਾ ਜਾਣੈ ਲਾਭੈ, ਸੋ ਧੂਰਤ ਨਹੀਂ ਮੂੜਾ। ਸਵਾਰਥ ਤਿਆਗ ਅਸਾਰਥ ਰਚਿਓ, ਨਹਿ ਸਿਮਰੈ ਪ੍ਰਭ ਰੂੜਾ।
ਨਹਿ ਸਿਮਰੈ ਪ੍ਰਭ ਰੂੜਾ।
ਸੋਈ ਚਤੁਰ ਸਿਆਣਾ ਪੰਡਿਤ, ਸੋ ਸੂਰਾ ਸੋ ਦਾਨਾ।
ਸੋ ਸੂਰਾ ਸੋ ਦਾਨਾ।
ਸਾਧ ਸੰਗ ਜਿਨ ਹਰ ਹਰ ਜਪਿਓ, ਨਾਨਕ ਸੋ ਪਰਵਾਨਾ।
ਸਰਗ ਮਹੱਲਾ ਪੰਜਵਾ। ਹਰ ਹਰ ਸੰਤ ਜਨਾ ਕੀ ਜੀਵਨ ਬਿਖੈ ਰਸ ਭੋਗ ਅੰਮ੍ਰਿਤ ਸੁਖ ਸਾਗਰ।
RAM ਨਾਮ ਰਸ ਪੀਵਨ। ਰਹਾਉ। ਸੰਚਨ RAM ਨਾਮ ਧਨ ਰਤਨਾ, ਇਹ ਸੰਚਨ ਪਦ ਤੇ ਯਮਕ ਲਾ ਦੇਣੀ ਹੈ। ਸੰਚਨ RAM ਨਾਮ ਧਨ ਰਤਨਾ, ਮਨ ਤਨ ਭੀਤਰ ਸੀਵਨ। ਹਰ ਰੰਗ ਰਾਂਗ ਭਏ ਮਨ ਲਾਲਾ, RAM ਨਾਮ ਰਸ ਖੀਵਨ। ਜਿਉ ਮੀਨਾ ਜਲ ਸਿਉ ਉਰਝਾਨੋ, RAM ਨਾਮ ਸੰਗ ਲੀਵਨ। ਜਿਉ ਮੀਨਾ ਜਲ ਸਿਉ ਉਰਝਾਨੋ, RAM ਨਾਮ ਸੰਗ ਲੀਵਨ। ਨਾਨਕ ਸੰਤ ਚਾਤ੍ਰਿਕ ਕੀ ਨਿਆਈ, ਹਰ ਬੂੰਦ ਪਾਨ ਸੁਖ ਥੀਵਨ।
ਸਾਰਗ ਮਹੱਲਾ ਪੰਜਵਾ। ਹਰ ਕੇ ਨਾਮਹੀਨ ਬੇਤਾਲ।
ਹਰ ਕੇ ਨਾਮ ਹੀਨ, ਇਥੇ ਵਿਸਰਾਮ। ਬੇਤਾਲ।
ਜੇਤਾ ਕਰਨ ਕਰਾਵਣ ਤੇਤਾ, ਸਭ ਬੰਧਨ ਜੰਜਾਲ। ਰਹਾਉ। ਬੇਨ ਪ੍ਰਭ ਸੇਵ ਕਰਤ ਅਨ ਸੇਵਾ, ਬਿਰਥਾ ਕਾਟੈ ਕਾਲ। ਜਬ ਜਮ ਆਏ ਸੰਘਾਰੈ ਪ੍ਰਾਨੀ, ਤਬ ਤੁਮਰੋ ਕੌਣ ਹਵਾਲ। ਰਾਖ ਲੇਹੁ ਦਾਸ ਆਪਣੇ ਕੋ, ਸਦਾ ਸਦਾ ਕਿਰਪਾਲ। ਸੁਖ ਨਿਧਾਨ ਨਾਨਕ ਪ੍ਰਭ ਮੇਰਾ, ਸਾਧ ਸੰਗ ਧਨ ਮਾਲ।
ਸਾਰਗ ਮਹੱਲਾ ਪੰਜਵਾ। ਮਨ ਤਨ RAM ਕੋ ਵਿਵਹਾਰ।
ਹਾਂਜੀ, ਮਨ ਤਨ ਇਥੇ ਵਿਸਰਾਮ ਲਾਉਣਾ ਹੈ। RAM ਕੋ ਵਿਵਹਾਰ।
ਪ੍ਰੇਮ ਭਗਤ ਗੁਣ ਗਾਵਤ ਗੀਦੇ, ਪੋਹਤ ਨਾਹਿ ਸੰਸਾਰ।
ਪੋਹਤ ਨਹਿ ਸੰਸਾਰ।
ਰਹਾਉ। ਸ਼ਰਵਣੀ ਕੀਰਤਨ ਸਿਮਰਨ ਸੁਆਮੀ, ਇਹੋ ਸਾਧ ਕੋ ਆਚਾਰ। ਚਰਨ ਕਮਲ ਅਸਥਿਤ ਰਿਦ ਅੰਤਰ, ਪੂਜਾ ਪ੍ਰਾਨ ਕੋ ਆਧਾਰ। ਪ੍ਰਭ ਦੀਨ ਦਇਆਲ ਸੁਨਹੁ ਬੇਨੰਤੀ, ਕਿਰਪਾ ਆਪਣੀ ਧਾਰ। ਨਾਮ ਨਿਧਾਨ ਉਚਰੋ ਨਿਤ ਰਸਨਾ, ਨਾਨਕ ਸਾਧ ਬਲਿਹਾਰ।
ਸਾਰਗ ਮਹੱਲਾ ਪੰਜਵਾ। ਹਰ ਕੇ ਨਾਮਹੀਨ ਮਤ ਥੋਰੀ।
ਮਤ ਥੋਰੀ, ਥੋਰੀ ਨਹੀਂ ਕਹਿਣਾ, ਥੋਰੀ।
ਥੋਰੀ। ਹਰ ਕੇ ਨਾਮਹੀਨ ਮਤ ਥੋਰੀ, ਸਿਮਰਤ ਨਾਹਿ ਸ੍ਰੀ ਧਰ ਠਾਕੁਰ, ਮਿਲਤ ਅੰਧ ਦੁਖ ਘੋਰੀ।
ਹਾਂ, ਸਿਮਰਤ ਨਾਹਿ ਸ੍ਰੀ ਧਰ ਠਾਕੁਰ, ਇੱਥੇ ਵਿਸਰਾਮ ਹੈ। ਮਿਲਤ ਅੰਧ ਦੁਖ ਘੋਰੀ।
ਰਹਾਉ। ਹਰ ਕੇ ਨਾਮ ਸਿਓ ਪ੍ਰੀਤ ਨਾ ਲਾਗੀ, ਅਨਕ ਭੇਖ ਬਹੁ ਜੋਰੀ। ਟੂਟਤ ਬਾਰ ਨਾ ਲਾਗੈ ਤਾ ਕਉ।
ਟੂਟਤ, ਬਾਰ ਨਾ ਲਾਗੈ ਤਾ ਕਉ, ਟੂਟਤ ਪਦ ਤੇ ਯਮਕ ਲਾ ਦੋ।
ਟੂਟਤ ਬਾਰ ਨਾ ਲਾਗੈ ਤਾ ਕਉ, ਜਿਉ ਗਾਗਰ ਜਲ ਫੋਰੀ।
ਹਾਂ, ਜਿਉ ਗਾਗਰ, ਜਿਉ ਗਾਗਰ ਜਲ ਫੋਰੀ।
ਕਰ ਕਿਰਪਾ ਭਗਤ ਰਸ ਦੀਜੈ, ਮਨ ਖਚਤ ਪ੍ਰੇਮ ਰਸ ਖੋਰੀ।
ਕਰ ਕਿਰਪਾ ਭਗਤ ਰਸ ਦੀਜੈ, ਇੱਥੇ ਵਿਸਰਾਮ। ਮਨ ਖਚਿਤ, ਚੱਚੇ ਸਿਹਾਰੀ ਲੱਗੀ ਹੈ, ਖਚਿਤ ਨਹੀਂ ਕਹਿਣਾ। ਮਨ ਖਚਿਤ ਪ੍ਰੇਮ ਰਸ ਖੋਰੀ।
ਨਾਨਕ ਦਾਸ ਤੇਰੀ ਸਰਣਾਈ।
ਨਾਨਕ ਦਾਸ ਤੇਰੀ ਸਰਣ ਆਈ।
ਨਾਨਕ ਦਾਸ ਤੇਰੀ ਸਰਣਾਈ, ਪ੍ਰਭ ਬਿਨ ਆਨ ਨਾ ਹੋਰੀ।
ਸਾਰਗ ਮਹੱਲਾ ਪੰਜਵਾ। ਚਿਤਵੋ ਵਾ ਔਸਰ ਮਨ ਮਾਹੇ। ਇਹ ਚਿਤਵੋ ਪਦ ਤੇ ਵਿਸਰਾਮ ਲਾਉਣਾ ਹੈ। ਚਿਤਵੋ ਵਾ ਔਸਰ ਮਨ ਮਾਹੀ। ਹੋਏ ਇਕੱਤਰ ਮਿਲੋ ਸੰਤ ਸਾਜਨ, ਗੁਣ ਗੋਬਿੰਦ ਨਿਤ ਗਾਹੇ। ਰਹਾਉ। ਬਿਨ ਹਰ ਭਜਨ ਜੇਤੇ ਕਾਮ ਕਰੀਐ, ਤੇਤੇ ਬਿਰਥੇ ਜਾਹੇ। ਪੂਰਨ ਪਰਮਾਨੰਦ ਮਨ ਮੀਠੋ, ਤਿਸ ਬਿਨ ਦੂਸਰ ਨਾਹੀ। ਜਾਪ ਤਪ ਸੰਜਮ ਕਰਮ ਸੁਖ ਸਾਧਨ, ਤੋਲ ਨਾ ਕਛੁਐ ਲਾਹੇ। ਚਰਨ ਕਮਲ ਨਾਨਕ ਮਨ ਵਿਦਿਓ, ਚਰਨ ਹੈ ਸੰਗ ਸਮਾਹੇ।
ਸਾਰਗ ਮਹੱਲਾ ਪੰਜਵਾ। ਮੇਰਾ ਪ੍ਰਭ ਸੰਗੇ ਅੰਤਰ ਜਾਮੀ।
ਮੇਰਾ ਪ੍ਰਭ ਸੰਗੇ ਅੰਤਰਜਾਮੀ।
ਆਗੈ ਕੁਸਲ ਪਾਛੈ ਖੇਮ ਸੂਖਾ, ਸਿਮਰਤ ਨਾਮ ਸੁਆਮੀ। ਰਹਾਉ। ਸਾਜਨ ਮੀਤ ਸਖਾ ਹਰ ਮੇਰਾ, ਗੁਣ ਗੋਪਾਲ ਹਰ ਰਾਇਆ। ਬਿਸਰ ਨਾ ਜਾਈ ਨਿਮਖ ਹਿਰਦੈ ਤੇ, ਪੂਰੈ ਗੁਰੂ ਮਿਲਾਇਆ। ਕਰ ਕਿਰਪਾ ਰਾਖੇ ਦਾਸ ਆਪਣੇ, ਜੀ ਅਜੰਤ ਵਾਸ ਜਾ ਕੈ।
ਜੀ ਜੰਤ ਵਸ ਜਾ ਕੈ।
ਏਕਾ ਲਿਵ ਪੂਰਨ ਪਰਮੇਸ਼ਰ,
ਏਕਾ ਲਿਵ ਪੂਰਨ ਪਰਮੇਸ਼ਰ।
ਭਉ ਨਹੀਂ ਨਾਨਕ ਤਾ ਕੈ।